ਜਿੰਨੇ ਭਗਤ ਹੋਏ ਨੇ ਖੋਜੀ ਸੀ ਸਾਰੇ, ਤਾਂ ਉਪਜਿਆ ਗਿਆਨ ਇਹਨਾਂ ਦੇ ਅੰਦਰ, ਤਾਂ ਉਪਜੇ ਨੇ, ਤਾਂ ਜਨਮ ਪਦਾਰਥ ਮਿਲਿਆ ਇਹਨਾਂ ਨੂੰ। ਬਾਦੀ ਬਿਨਸੈ,
ਆਬਾਦੀ ਸਿੱਧਾ ਹੀ ਉੱਥੇ ਵਿਦਵਾਨਾਂ ਦੇ।
ਜਿਹੜੇ ਭਗਤਾਂ ਨਾਲ ਵਾਦ ਵਿਵਾਦ ਕਰਦੇ ਰਹੇ ਨੇ ਉਹ ਵਿਦਵਾਨ ਸੀ, ਉਹ ਬਾਦੀ ਨੇ ਸਭ। ਕਿਉਂ ਗਾਹਾਂ ਨਿਕਲਦੇ ਤੇ ਉਹਨਾਂ ਦੇ ਲੱਤਾਂ ਖਿੱਚਦੇ ਤੇ ਜਦੋਂ ਗਾਹਾਂ ਨਿਕਲਦੇ ਨੂੰ ਰੋਕਦਾ ਵੀ ਗਾਹਾਂ ਦੇ ਗਿਆਨ ਦੀ ਲੋੜ ਨਹੀਂ, ਉਹ ਬਾਦੀ ਹੈ। ਉਹ ਉਹਨੂੰ ਪਤਾ ਵੀ ਸਾਤੋਂ ਗਾਹਾਂ ਗਿਆ ਸਾਡੀ ਕਦਰ ਨਹੀਂ ਰਹਿਣੀ, ਉਹਨੂੰ ਤਾਂ ਆਪਣਾ ਫਿਕਰ ਹੈ, ਉਹਨੂੰ ਆਪਣਾ ਫਿਕਰ ਹੈ, ਆਪਣੀ ਪੋਜੀਸ਼ਨ ਦਾ ਫਿਕਰ ਹੈ। ਉਹਨੇ ਗਿਆ ਉਹਨੇ ਗਿਆਨ ਤੇ ਕੀ ਲੈਣਾ, ਉਹਨੂੰ ਤਾਂ ਆਪਣਾ ਹੀ ਖਤਰਾ ਪੈਦਾ ਹੋ ਗਿਆ ਸਾਡੀ ਗਈ,
ਹੂੰ।
ਸਾਡੀ ਇੱਜ਼ਤ ਗਈ, ਜਿਹੜੀ ਇੱਜ਼ਤ ਬਣੀ ਹੋਈ ਸੀ, ਸਾਡੀ ਭਲ ਬਣੀ ਹੋਈ ਸੀ ਉਹ ਗਈ। ਉਹਨੂੰ ਤਾਂ ਖਤਰਾ ਇਸ ਗੱਲ ਦਾ, ਉਹਨੇ Sikhi ਤੇ ਕੀ ਲੈਣਾ। ਇੱਥੇ ਹੀ ਨੇ ਸਭ ਸੰਸਥਾਵਾਂ, ਸੰਸਥਾਵਾਂ ਤਾਂ ਬਣੀਆਂ ਹੀ ਸੰਸਾਰੀ ਉਹਦੇ ਵਾਸਤੇ ਨੇ, ਜਿੰਨੀਆਂ ਸਿੱਖਾਂ ਦੀਆਂ ਬਣੀਆਂ ਨੇ ਔਰ ਬਣ ਰਹੀਆਂ ਨੇ ਸਿਰਫ ਸਮਾਜਿਕ ਇੱਜ਼ਤ ਲੈਣ ਵਾਸਤੇ, ਨੌ ਵਾਸਤੇ ਬਣੀਆਂ ਨੇ। Sikhi ਨਾਲ ਇਹਦਾ ਕੀ ਮਤਲਬ ਹੈ? ਦੂਰ ਦਾ ਵੀ ਵਾਸਤਾ ਨਹੀਂ ਕਿਸੇ ਦਾ। ਹਾਂਜੀ।
ਮੈਂ ਮਨ ਤਨ ਪ੍ਰੇਮ ਪ੍ਰਿਮ ਕਾ ਅੱਠੇ ਪਹਿਰ ਲਗਨ, ਜਨ Nanak ਕਿਰਪਾ ਧਾਰ ਪ੍ਰਭ।
ਹੂੰ ਜਨ Nanak ਕਿਰਪਾ ਧਾਰ ਪ੍ਰਭ।
ਕਿਰਪਾ ਧਾਰ ਪ੍ਰਭ।
ਹੇ ਪ੍ਰਭ, ਪ੍ਰਭ ਜਿਹੜਾ ਲਫ਼ਜ਼ ਵਰਤਿਆ ਹੈ,
ਹੂੰ।
ਜਿੰਨੇ ਵੀ ਲਫ਼ਜ਼ ਵਰਤੇ ਨੇ ਜਿਹਨੂੰ ਅਸੀਂ ਪਰਮਾਤਮਾ ਦੇ ਪ੍ਰਥਾਏ ਵਰਤੇ ਕਹਿੰਦੇ ਹਾਂ, ਉਹ ਜਿਹੜਾ ਮਨ ਦੇ ਅੰਦਰ ਹੈ ਉਹਦੇ ਵਾਸਤੇ ਵਰਤੇ ਨੇ, ਸਰਵ ਵਿਆਪੀ ਵਾਸਤੇ ਨਹੀਂ ਵਰਤਿਆ ਕੋਈ ਲਫ਼ਜ਼। ਪ੍ਰਭ ਸਰਵ ਵਿਆਪੀ ਨਹੀਂ ਹੁੰਦਾ,
ਉਹਦੇ ਵਾਸਤੇ ਪ੍ਰਭੂ ਵਰਤਿਆ।
ਉਹਦੇ ਵਾਸਤੇ ਪ੍ਰਭੂ ਵਰਤਿਆ, ਪ੍ਰਵੀਨ ਵਰਤਿਆ। ਜਾਣਨਹਾਰ ਪ੍ਰਭੂ ਪ੍ਰਵੀਨ, ਪ੍ਰਭ ਨਹੀਂ ਜਾਣਨਹਾਰ।
ਪ੍ਰਵੀਨ। ਹਾਂ।
ਪ੍ਰਭ ਇੰਨਾ ਕੁ ਜਾਣਦਾ ਵੀ ਬੁਰਾ ਕੰਮ ਨਹੀਂ ਕਰਨਾ, ਆਹ ਬੁਰਾ ਹੈ।
ਹੂੰ।
ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੇ।
ਔਗਣ
ਉਹਨੂੰ ਪਤਾ ਵੀ ਲੋਭ ਚੰਗਾ ਨਹੀਂ ਹੈ,
ਉਹ ਔਗਣ ਨਹੀਂ ਕਰਦਾ।
ਉਹਨੂੰ ਪਤਾ ਵੀ ਕ੍ਰੋਧ ਚੰਗਾ ਨਹੀਂ ਹੈਗਾ।
ਕਰ ਫਿਰ ਲੈਂਦਾ।
ਉਹ ਗੱਲ ਅਲੱਗ ਹੈ, ਉਹ ਗੱਲ ਅਲੱਗ ਹੈ। ਪਤਾ ਤਾਂ ਹੈ ਨਾ,
ਪਤਾ ਉਹਨੂੰ।
ਜਾਣਦੇ ਹੀ ਔਗਣ ਕਰੇ, ਫਿਰ ਫਿਰ ਮਗਰ ਵੀ ਲੱਗ ਕੇ ਔਗਣ ਵੀ ਕਰ ਲੈਂਦਾ।
ਮਨ ਕਰਦਾ ਨਾ ਔਗਣ ਦਾ।
ਮਨ ਦੀ ਮਗਰ ਚਿੱਤ ਵੀ ਤਾਂ ਲੱਗਦਾ ਹੈ। ਮਨ ਕਿਹਦਾ? ਮਨ ਕਰਦਾ, ਕਿਹਦਾ ਮਨ?
ਚਿੱਤ ਦਾ ਹੀ ਹੈ, ਤਾਂ ਚਿੱਤ ਦਾ ਹੀ ਹੈ।
ਫਿਰ ਮੇਰਾ ਜੇ ਮਨ ਕਰਦਾ ਹੈ ਕੁਛ ਗਲਤੀ ਤਾਂ ਕਸੂਰਵਾਰ ਮੈਂ ਹਾਂ।
ਹੂੰ। ਢਿੱਲ ਮੈਂ ਹੀ ਦਿੱਤੀ ਹੈ, ਢਿੱਲ ਤਾਂ ਮੈਂ ਹੀ ਦਿੱਤੀ
ਹੈਂ?
ਆਹ ਉਹ ਫਿਰ ਸੰਬੋਧਨ ਉਹਨੂੰ ਵੀ ਤੇਰਾ ਤੇਰਾ ਮਨ ਤੇ ਕਾਬੂ ਨਹੀਂ ਰਿਹਾ।
ਹੈ।
ਕਸੂਰ ਕਿਹਦਾ?
ਸਤਿਗੁਰੂ ਦੋਸ਼ੀ ਹੋਇਆ।
ਦੋਸ਼ੀ ਤਾਂ ਉਹੀ ਹੈ ਜਿਹਦਾ ਮਨ ਵਸ 'ਚ ਨਹੀਂ। ਮਾਈ
ਮੇਰਾ ਮਨ ਵਸ ਨਾ ਆਈ।
ਮਨ ਮੇਰੋ ਬਦਲਾਈ, ਇੱਕ ਕਸੂਰਵਾਰ ਕੌਣ? ਇੱਥੋਂ ਪਤਾ ਲੱਗਦਾ ਹੈ ਵੀ ਮਨ ਕੁਛ ਵੀ ਚੀਜ਼ ਨਹੀਂ, ਮਨ ਤਾਂ ਮੇਰਾ ਹੈ,
ਹੂੰ।
ਹਾਂ, ਮੇਰਾ ਕਹਿਣ ਵਾਲਾ ਸਭ ਕੁਝ ਆ।
ਮੇਰਾ ਮੇਰੇ ਤੇ ਕਾਬੂ ਨਹੀਂ, ਮੇਰੀਆਂ ਇੱਛਾਵਾਂ ਤੇ ਮੇਰਾ ਕਾਬੂ ਨਹੀਂ। ਜਿਹੜੇ ਪੰਜ ਗਿਆਨ ਇੰਦਰੇ ਮਿਲੇ ਸੀ, ਜੇ ਕਿਸੇ ਚੀਜ਼ ਦਾ ਫਾਇਦਾ ਹੁੰਦਾ ਉਹਦਾ ਨੁਕਸਾਨ ਵੀ ਹੁੰਦਾ, ਇਹ ਤਾਂ ਪਤਾ ਹੀ। ਸਰੀਰ ਦਾ ਜੇ ਆਪਾਂ ਨੂੰ ਫਾਇਦਾ ਹੈ, ਇਹਦਾ ਨੁਕਸਾਨ ਵੀ ਹੈ। ਭੁੱਖ ਲੱਗਦੀ ਹੈ ਭਾਈ, ਪਿਆਸ ਲੱਗਦੀ ਹੈ, ਇਹਨੂੰ ਕੱਪੜਾ ਚਾਹੀਦਾ। ਸਰੀਰ ਤੇ ਬਿਨਾਂ ਸਾਡਾ ਡਿਵੈਲਪਮੈਂਟ ਵੀ ਨਹੀਂ, ਬੌਧਿਕ ਡਿਵੈਲਪਮੈਂਟ ਵੀ ਨਹੀਂ ਸੀ ਹੋਣੀ। ਜਨਮ ਪਦਾਰਥ ਹੈ, ਇਹ ਵੀ ਜਨਮ ਹੈ ਇੱਕ ਕਿਸਮ ਦਾ, ਪਰ ਇਹ ਇਹਦੀਆਂ ਲੋੜਾਂ ਵੀ ਨੇ। ਇਹ ਜਿਹੜੇ ਗਿਆਨ ਇੰਦਰੇ ਨੇ, ਇਹਦੀਆਂ ਲੋੜਾਂ ਪਲੱਸ ਉਹ ਨਿਰਾਕਾਰੀ ਲੋੜਾਂ ਪਲੱਸ ਇਹਦੀਆਂ ਦੋਹਾਂ ਵਾਸਤੇ ਕੰਮ ਕਰਦੇ ਨੇ। ਹੁਣ ਉਹ ਗਿਆਨ ਇੰਦਰੀ ਦਾ ਬਣ ਗਏ ਦੁਸ਼ਮਣ,
ਹੂੰ।
ਦੋਸਤੀ ਦਾ ਦੁਸ਼ਮਣ ਬਣ ਗਏ। ਕਿਉਂ? ਮਨ ਮੇਰੇ ਬਸ ਮੈਂ, ਮਨ ਬੇਕਾਬੂ ਹੋ ਗਿਆ। ਅੱਖੀਆਂ ਰੱਜੀਆਂ ਨਹੀਂ ਰੰਗ ਤਮਾਸ਼ੇ ਦੇਖ ਕੇ, ਅੱਖੀਂ ਦੇਖਣਾ ਰੱਜਿਆ ਵਾ ਰੰਗ
ਹੈ ਜੀ। ਬਹੁਤ ਰੰਗ ਤਮਾਸ਼ਾ ਜੇਬਾਂ ਰੱਜੀਆਂ ਸਾਦਰ।
ਇਹਦੇ। ਇਹ ਤਾਂ ਹੋਰ ਪਾਸੇ ਸ਼ੁਰੂ ਕਰ ਲਿਆ, ਇਹ ਤਾਂ ਰਜਾਉਣ ਲੱਗ ਗਿਆ ਇਹਨਾਂ ਨੂੰ। ਇਹਨਾਂ ਨੂੰ ਰਜਾਉਣਾ ਨਹੀਂ ਸੀ, ਇਹਨਾਂ ਤੇ ਤਾਂ ਕੰਮ ਲੈਣਾ ਸੀ। ਆਇਓ ਤਾਂ ਸੁਣ ਪੜ੍ਹਨ ਕੋ ਬਾਣੀ, ਤੂੰ ਲੱਗ ਗਿਆ ਇਹਨਾਂ ਨੂੰ ਰਜਾਉਣ। ਤੈਨੂੰ ਕਿਹਨੇ ਕਿਹਾ ਸੀ ਵੀ ਇਹਨਾਂ ਨੂੰ ਰਜਾਉਣਾ? ਇਹਨੇ ਇਹ ਰੱਜਣ ਵਾਲੀ ਚੀਜ਼ ਨਹੀਂ ਹੈ। ਹੋਰ ਜਦਾਣੇ ਪਾਈ ਜਾਂਦੇ, ਉੱਤੋਂ ਪਾਈ ਜਾਂਦੇ, ਥੱਲੇ ਨਿਕਲੀ ਜਾਂਦੇ ਨੇ। ਤੂੰ ਕਹਿੰਦਾ ਮੈਂ ਪੋਰ ਨੂੰ ਭਰ ਕੇ ਹਟੂੰਗਾ।
ਹੂੰ।
ਬਾਂਸ ਵਜਾਈ ਫੂਕ ਹੈ, ਬਾਂਸ ਫੂਕ ਮਾਰੀ ਜਾਂਦਾ, ਪਰਲੇ ਪਾਸੇ ਨਿਕਲ ਜਾਂਦੀ ਹੈ। ਤੂੰ ਕਹਿੰਦਾ ਵੀ ਜਦ ਫੂਕ ਜਾਣ ਤੇ ਹਟੂਗੀ, ਮੈਂ ਜਦ ਫੂਕ ਮਾਰਨ ਤੇ ਹਟੂਗਾ, ਮਾਰੀ ਜਾ ਸਾਰੀ ਜ਼ਿੰਦਗੀ। ਇਹ ਤਾਂ ਇੱਧਰ ਫੂਕ ਮਾਰੀ, ਪਰਲੇ ਪਾਸੇ ਨਿਕਲ ਜਾਂਦੀ, ਉੱਥੇ ਕਿਹੜਾ ਫੂਕ ਖੜਦੀ ਹੈ ਜਾ ਕੇ। ਉਲਟੇ ਕੰਮ ਕਰ। ਇੱਥੇ ਰੋਕਿਆ Gurbani ਨੇ। ਇੱਥੋਂ ਇਹ ਬੈਰੀ ਬਣ ਗਏ ਸਾਰੇ, ਇਹ ਗਿਆਨ ਅੰਦਰ ਹੀ ਬੈਰੀ ਬਣ ਗਏ ਨੇ। ਜਿਹੜੀਆਂ ਪਾਵਰਾਂ ਮਿਲੀਆਂ ਸੀ, ਦੇਖਣ ਸ਼ਕਤੀ, ਸੁੰਘਣ ਸ਼ਕਤੀ, ਇਹੀ ਬੈਰੀ ਬਣ ਗਏ।
ਹੂੰ।
ਅਭਰ ਭਰੇ, ਨਾ ਭਰਨ ਵਾਲੇ ਭਰ ਲਏ।
ਉਹਨਾਂ ਨੂੰ ਭਰਨ ਲੱਗ ਗਿਆ ਜਿਹੜੇ ਨਾ ਭਰਨ ਵਾਲੇ ਆ।
ਜਿਹੜਾ ਮਨ ਸੀ ਨਹੀਂ ਸੀ ਭਰਦਾ ਕਿਸੇ ਚੀਜ਼ ਨਾਲ, ਇਹ ਪਦਾਰਥਾਂ ਨਾਲ। ਸੁਪਰ ਅਭਰ ਭਰੇ, ਐਨ ਫੁੱਲ ਭਰ ਲਏ। ਜਿਹੜੀ ਚੀਜ਼ ਭਰੇ ਨਹੀਂ ਸਕਦੀ ਸੀ, ਮਨ ਭਰੇ ਨਹੀਂ ਸੀ ਸਕਦਾ ਕਿਸੇ ਚੀਜ਼ ਨਾਲ, ਪਦਾਰਥਾਂ ਨਾਲ। ਤਿੰਨੇ ਲੋਕ ਦੀ ਮਾਇਆ ਨਾਲ ਮਨ ਨਹੀਂ ਰੱਜ ਸਕਦਾ ਸੀ ਜਿਹੜਾ, ਆਨੰਦ ਹੋ ਗਿਆ ਰੱਜ ਕੇ ਆਨੰਦ। ਜਦ ਮਾਇਆ ਪਾਉਣ ਤੇ ਹਟ ਕੇ, ਧੋ ਕੇ ਸਾਫ਼ ਕਰਕੇ ਜੇ ਨਾਮ ਪਾਇਆ, ਸੁਪਰ ਐਨ ਫੁੱਲ ਭਰ ਕੇ ਆਨੰਦ।